ਜਥੇਦਾਰ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾਈ ਗਈ ਹੈ ਤੇ ਨਾਲ ਹੀ ਸਵਾਲ ਇਹ ਵੀ ਬਣਦਾ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਆਣਗੇ ਜਾਂ ਨਹੀਂ ਆਣਗੇ, ਇਹ ਵੀ ਇੱਕ ਸਵਾਲ ਹੈ ਜੀ।
ਸਿੰਘ ਸਾਹਿਬਾਨ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ, ਉਹ ਜਿਹੜੀ ਹੈਗੀ ਹੈ ਕਾਨੂੰਨ ਮੁਤਾਬਕ ਕਹਿ ਲਈਏ, ਸੰਵਿਧਾਨ ਮੁਤਾਬਕ ਜੇ ਉਹਨੂੰ ਲਾਗੂ ਕਰ ਦਿੱਤਾ ਗਿਆ, ਕਹਿੰਦੇ akalidal ਹੀ ਨਹੀਂ ਬਚੇਗਾ। akalidal ਦੇ ਆਗੂਆਂ ਨੇ ਤਾਂ ਪਹਿਲਾਂ ਹੀ ਇਹ ਦੱਸ ਹੀ ਦਿੱਤਾ, ਸੁਨੇਹਾ ਦੇ ਹੀ ਦਿੱਤਾ ਕਿ ਜੇ akalidal ਨੂੰ ਕੋਈ ਸੰਭਾਲ ਸਕਦਾ ਆਗੂ ਤਾਂ ਸੁਖਬੀਰ ਸਿੰਘ ਬਾਦਲ ਹੀ ਹੈ। 28 ਦਸੰਬਰ ਦੀ ਜਿਹੜੀ ਮੀਟਿੰਗ ਹੈ, ਹਾਲਾਂਕਿ ਮੀਟਿੰਗ ਦੇ ਵਿਸਥਾਰ ਤਾਂ ਨਹੀਂ ਆਇਆ, ਪਰ ਸੁਭਾਵਿਕ ਹੈ ਜਿੰਨਾ ਗੱਲਾਂ ਦਾ ਆਪਾਂ ਜ਼ਿਕਰ ਕੀਤਾ, ਹੋਰ ਮੁੱਦੇ ਵੀ ਪੰਥਕ, ਕਿਉਂਕਿ ਪੰਥਕ ਮੁੱਦਿਆਂ ਦੀ ਗੱਲ ਹੈ, ਸਿੰਘ ਸਾਹਿਬਾਨ ਹੋਰ ਪੰਥਕ ਮੁੱਦਿਆਂ ਦੀ ਗੱਲ ਵੀ ਕਰਨਗੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਪਿਆਰ ਨਾਲ, ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ।
ਜੀ ਸਰ, ਖਬਰਾਂ ਕਈ ਅਹਿਮ ਨੇ, ਪਰ ਸ਼ੁਰੂ ਕਰਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਲੈ ਕੇ। ਉਹਨਾਂ ਕੋਲ ਲਗਾਤਾਰ ਬਾਗੀ ਧੜੇ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਸੀ ਵੀ ਤੁਸੀਂ 2 ਦਸੰਬਰ ਵਾਲੇ ਦਿਨ ਫਸੀਲ ਤੋਂ ਖੜ੍ਹ ਕੇ ਜੋ ਫੈਸਲੇ ਸੁਣਾਏ ਗਏ ਸੀ, ਜੋ ਸਜ਼ਾ ਸੁਣਾਈ ਗਈ ਸੀ, ਇਨ ਬਿਨ ਲਾਗੂ ਕੀਤੀਆਂ ਜਾਣ, ਪਰ ਕਿਤੇ ਨਾ ਕਿਤੇ ਉਹਨਾਂ 'ਚ ਕੁਤਾਹੀ ਦੇਖਣ ਨੂੰ ਮਿਲੀ ਹੈ। ਸ਼੍ਰੋਮਣੀ akalidal ਕਿਤੇ ਨਾ ਕਿਤੇ ਉਹ ਸ਼ਰਤਾਂ ਪੂਰੀਆਂ ਨਹੀਂ ਕਰ ਰਿਹਾ ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾਈ ਗਈ ਹੈ ਤੇ ਨਾਲ ਹੀ ਸਵਾਲ ਇਹ ਵੀ ਬਣਦਾ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਆਣਗੇ ਜਾਂ ਨਹੀਂ ਆਣਗੇ, ਇਹ ਵੀ ਇੱਕ ਸਵਾਲ ਹੈ ਜੀ।
ਬਿਲਕੁਲ, ਜਦੋਂ ਆਪਾਂ ਗੱਲ ਕਰ ਰਹੇ ਹਾਂ ਸਿੰਘ ਸਾਹਿਬਾਨ ਦੀ ਮੀਟਿੰਗ ਦੀ, ਮੈਂ ਸਮਝਦਾ ਕਿ ਅੱਜ ਦੀ ਸਭ ਤੋਂ ਇਹ ਵੱਡੀ ਜਾਣਕਾਰੀ ਹੈ ਜਿਹੜੀ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ। ਦੇਖੋ, 2 ਦਸੰਬਰ ਤੇ ਹੁਣ ਆਪਾਂ ਜਨਵਰੀ ਦੇ ਆਖਰੀ ਦਿਨਾਂ ਵੱਲ ਵਧ ਰਹੇ ਹਾਂ। ਇੰਨਾ ਸਮਾਂ ਨਿਕਲ ਗਿਆ 2 ਦਸੰਬਰ ਤੋਂ ਲੈ ਕੇ ਜਨਵਰੀ ਦੇ ਐਂਡ ਤੱਕ, ਇਹ ਲਗਾਤਾਰ ਘਮਸਾਨ ਤੇ ਘਮਸਾਨ ਤੁਰਿਆ ਆ ਰਿਹਾ। 2 ਦਸੰਬਰ ਨੂੰ ਸਿੰਘ ਸਾਹਿਬਾਨ ਨੇ ਅਕਾਲ ਤਖਤ ਤੇ ਮੀਟਿੰਗ ਬੁਲਾ ਕੇ ਬਕਾਇਦਾ ਅਕਾਲ ਤਖਤ ਦੀ ਫਸੀਲ ਤੋਂ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ, ਤਨਖਾਹ ਲਵਾਈ, ਦੂਜੇ ਫੈਸਲੇ ਸੁਣਾਏ ਔਰ ਸਾਰਿਆਂ ਨੇ ਸਿਰ ਝੁਕਾ ਕੇ ਪ੍ਰਵਾਨ ਕੀਤੇ। ਔਰ ਉੱਥੋਂ ਬਾਹਰ ਨਿਕਲਦੇ ਹੀ ਆਪਣੋ ਆਪਣੀ ਬੋਲੀ ਬੋਲਣ ਲੱਗ ਗਏ ਸਾਰੇ। ਕਿਧਰੇ ਇਹ ਹੋਣ ਲੱਗ ਗਿਆ ਕਿ ਸਿੰਘ ਸਾਹਿਬਾਨ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ, ਉਹ ਜਿਹੜੀ ਹੈਗੀ ਹੈ ਕਾਨੂੰਨ ਮੁਤਾਬਕ ਕਹਿ ਲਈਏ, ਸੰਵਿਧਾਨ ਮੁਤਾਬਕ ਜੇ ਉਹਨੂੰ ਲਾਗੂ ਕਰ ਦਿੱਤਾ ਗਿਆ, ਕਹਿੰਦੇ akalidal ਹੀ ਨਹੀਂ ਬਚੇਗਾ।
ਦੂਜੇ ਪਾਸੇ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਸੀ, ਉਹਨਾਂ ਨੂੰ ਜਿਹਨਾਂ 7 ਮੈਂਬਰੀ ਕਮੇਟੀ 'ਚ ਵੀ ਲਿਆ ਗਿਆ ਸੀ, ਅੱਜ ਤੱਕ 7 ਮੈਂਬਰੀ ਕਮੇਟੀ ਦੀ ਮੀਟਿੰਗ ਹੀ ਨਹੀਂ ਬੁਲਾਈ ਗਈ। ਕੇਵਲ ਇੰਨੀ ਗੱਲ ਨਹੀਂ, ਪਿਛਲੇ ਸਮੇਂ 'ਚ ਆਪਾਂ ਸਾਰੇ ਜਾਣਦੇ ਹਾਂ ਮਾਘੀ ਦੇ ਮੇਲੇ ਤੇ ਮੁਕਤਸਰ 'ਚ ਅਕਾਲੀ ਦਲ ਨੇ ਭਰਵੀਂ ਕਾਨਫਰੰਸ ਕੀਤੀ। ਕਾਨਫਰੰਸ ਕਰਕੇ ਉੱਥੇ ਉਹਨਾਂ ਨੇ ਆਪਣੇ ਜਿਹੜੇ ਹੈਗੇ ਹਮਾਇਤੀ ਹੈ, ਹਮਦਰਦ ਹੈ, ਮੈਂਬਰ ਆ, ਉਹਨਾਂ ਨਾਲ ਵਿਚਾਰ ਸਾਂਝੇ ਕੀਤੇ। ਇਹਦੇ ਨਾਲ ਚੱਲਦਿਆਂ ਪਿਛਲੇ ਦਿਨਾਂ 'ਚ ਭਰਤੀ ਮੁਹਿੰਮ ਵੀ ਸ਼ੁਰੂ ਕਰ ਦਿੱਤੀ, ਜਾਣੀ 1 ਮਾਰਚ ਨੂੰ ਬਕਾਇਦਾ ਐਲਾਨ ਹੋ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲੇਗਾ। ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਨੇ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜੋ ਮਾਘੀ ਮੇਲੇ ਜਿੰਨਾ ਵੀ ਦਰਸ਼ਕਾਂ ਨੇ ਸੁਣਿਆ ਹੋਵੇਗਾ ਜਾਂ ਹੋਰਾਂ ਨੇ ਜਿਨ੍ਹਾਂ ਨੇ ਵੀ ਸੁਣਿਆ ਮਾਘੀ ਮੇਲੇ ਤੇ ਅਕਾਲੀ ਕਾਨਫਰੰਸ ਨੂੰ, ਸਾਰੇ ਜਿਹੜੇ ਸੀਨੀਅਰ ਆਗੂ ਸੀ ਉਹ ਇੱਕੋ ਆਵਾਜ਼ ਨਾਲ ਹੀ ਗੱਲ ਕਹਿ ਰਹੇ ਸੀ ਸੁਖਬੀਰ ਸਿੰਘ ਬਾਦਲ ਹੀ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਆ। ਸੋ 1 ਮਾਰਚ ਵੀ ਆਈ ਸਮਝੋ, ਅਕਾਲੀ ਦਲ ਦੇ ਆਗੂਆਂ ਨੇ ਤਾਂ ਪਹਿਲਾਂ ਹੀ ਇਹ ਦੱਸ ਹੀ ਦਿੱਤਾ, ਸੁਨੇਹਾ ਦੇ ਹੀ ਦਿੱਤਾ ਕਿ ਜੇ ਅਕਾਲੀ ਦਲ ਨੂੰ ਕੋਈ ਸੰਭਾਲ ਸਕਦਾ ਆਗੂ ਤਾਂ ਸੁਖਬੀਰ ਸਿੰਘ ਬਾਦਲ ਹੀ ਹੈ। ਇਹ ਸਾਰੇ ਕਾਜ ਦੇ ਚੱਲਦਿਆਂ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਵਾਲੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਪੱਤਰ ਦਿੱਤਾ ਸੀ ਸਿੰਘ ਸਾਹਿਬਾਨ ਨੂੰ, ਇਹਨਾਂ ਮਾਮਲਿਆਂ ਦੇ ਉੱਤੇ ਸਾਰੇ ਪੰਥਕ ਆਗੂਆਂ ਨੂੰ ਬੁਲਾ ਕੇ ਪੁੱਛਗਿੱਛ ਕੀਤੀ ਜਾਵੇ, ਉਹਦੇ ਮੁਤਾਬਕ ਕਾਰਵਾਈਆਂ ਵੀ ਹੋਈਆਂ, ਜਿੱਦਾਂ ਮੈਂ ਜ਼ਿਕਰ ਕੀਤਾ, ਤਨਖਾਹ ਵੀ ਲਵਾਈ ਗਈ, ਤਨਖਾਹ ਭੁਗਤੀ ਵੀ। ਉਹ ਤੋਂ ਬਾਅਦ ਮਾਮਲਾ ਉੱਥੇ ਦਾ ਉੱਥੇ। ਕਦੇ ਤਾਂ ਸਿੰਘ ਸਾਹਿਬਾਨ ਕੋਲੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਜਾ ਕੇ ਸਥਿਤੀ ਸਪਸ਼ਟ ਕਰਦੇ ਰਹੇ, ਡਾਕਟਰ ਦਲਜੀਤ ਚੀਮਾ ਤੇ ਕਿ ਹੋਰ ਆਗੂ ਵੀ ਜਾਂਦੇ ਰਹੇ ਹੈ। ਇਸੇ ਤਰੀਕੇ ਨਾਲ ਜਥੇਦਾਰ ਵਡਾਲਾ, ਚੰਦੂ ਮਾਜਰਾ, ਦੂਜੇ ਜਿਹੜੇ ਅਕਾਲੀ ਆਗੂ ਅਕਾਲੀ ਦਲ ਸੁਧਾਰ ਲਹਿਰ ਨਾਲ ਜੁੜੇ ਹੋਏ ਹੈ, ਉਹ ਵੀ ਜਾ ਕੇ ਸਿੰਘ ਸਾਹਿਬਾਨ ਨੂੰ ਮਿਲਦੇ ਰਹੇ ਹੈ। ਜਾਣੀ ਅਖੀਰ ਤੱਕ ਇਹੀ ਮਾਮਲਾ ਚੱਲਦਾ ਰਿਹਾ। ਸੁਧਾਰ ਲਹਿਰ ਵਾਲੇ ਕਹਿੰਦੇ ਆ ਜੀ ਜੋ ਫੈਸਲਾ ਹੋਇਆ ਸੀ 2 ਦਸੰਬਰ ਨੂੰ ਉਹ ਲਾਗੂ ਨਹੀਂ ਹੋਇਆ। ਦੇਖੋ 2 ਦਸੰਬਰ ਦੀ ਜਿਹੜੀ ਮੀਟਿੰਗ ਦਾ ਫੈਸਲੇ ਸੁਖਬੀਰ ਸਿੰਘ ਬਾਦਲ ਹੈ, ਉਹ ਤਾਂ ਕਹਿੰਦੇ ਆ ਕਿ ਮੈਂ ਸਾਰੇ ਜਿਹੜੇ ਉਸ ਵੇਲੇ ਦੀ ਸਰਕਾਰ ਸੀ, ਅਕਾਲੀ ਦਲ ਸੀ, ਉਹਨਾਂ ਤੇ ਜਿਹੜੇ ਦੋਸ਼ ਲੱਗੇ ਸਾਰੇ ਆਪਣੇ ਦੋਸ਼ ਝੋਲੀ ਪਵਾ ਲਏ ਆ। ਪਰ ਉਹ ਇਹ ਨਹੀਂ ਕਹਿੰਦੇ ਕਿ ਮੈਂ ਇਹਦੇ ਲਈ ਕੋਈ ਜ਼ਿੰਮੇਵਾਰ ਹਾਂ। ਕਹਿੰਦੇ ਦੇਖੋ ਜੀ ਉੱਥੇ ਤਾਂ ਸਾਰੀ ਗੱਲ ਮੰਨ ਕੇ ਗਏ ਆ ਤੇ ਬਾਹਰ ਆ ਕੇ ਕਿੱਦਾਂ ਗੱਲ ਕਰਨ ਲੱਗੇ ਆ। ਸੋ ਵੱਡਾ ਘਚੋਲਾ ਪਿਆ ਸੀ। ਆਪਾਂ ਦਰਸ਼ਕਾਂ ਨਾਲ ਇਹ ਗੱਲ ਦਰਸ਼ਕਾਂ ਨੂੰ ਚੇਤੇ ਵੀ ਹੋਏਗਾ, ਆਪਾਂ ਹਮੇਸ਼ਾ ਇਹ ਸਵਾਲ ਉਠਾਉਂਦੇ ਰਹੇ ਹਾਂ, ਇਹ ਮਾਮਲਾ ਸਿੰਘ ਸਾਹਿਬਾਨ ਨਾਲ ਸੰਬੰਧ ਰੱਖਦਾ ਹੈ। ਜੇ ਆਪਾਂ ਦੁਨਿਆਵੀ ਅਦਾਲਤਾਂ 'ਚ ਵੀ ਜਾਂਦੇ ਹਾਂ, ਦੁਨਿਆਵੀ ਅਦਾਲਤਾਂ ਦੇ ਅੰਦਰ ਵੀ ਜੋ ਫੈਸਲਾ ਹੁੰਦਾ, ਚਾਹੇ ਹਾਈ ਕੋਰਟ ਦਾ, ਹੇਠਲੀ ਅਦਾਲਤ ਦਾ, ਸੁਪਰੀਮ ਕੋਰਟ ਦਾ, ਉਹਦੇ ਤੇ ਕਿੰਤੂ ਪਰੰਤੂ ਨਹੀਂ ਹੋ ਸਕਦਾ, ਅਗਲੀ ਅਦਾਲਤ ਤੇ ਤਾਂ ਜਾਇਆ ਜਾ ਸਕਦਾ। ਪਰ ਇਹ ਨਹੀਂ ਕਿ ਹਿੰਮਤ ਪੈ ਸਕਦੀ ਕਿ ਹਾਈ ਕੋਰਟ ਦਾ ਫੈਸਲਾ ਹੋਵੇ ਤੇ ਅੱਗਿਓਂ ਜਿਹਨੂੰ ਸਜ਼ਾ ਮਿਲੀ, ਤਨਖਾਹ ਲੱਗੀ, ਉਹ ਕਹੇ ਮੈਂ ਨਹੀਂ ਮੰਨਦਾ, ਜਾਂ ਆਪਣੀ ਇੰਟਰਪ੍ਰੀਟੇਸ਼ਨ ਦੇਵੇ ਕਿ ਨਹੀਂ ਜੀ, ਜੇ ਜੱਜ ਸਾਹਿਬ ਉਹ ਤਾਂ ਇੱਦਾਂ ਨਹੀਂ ਇੱਦਾਂ ਕਹਿੰਦੇ, ਇਹਦਾ ਮਤਲਬ ਇੱਦਾਂ ਨਹੀਂ ਇੱਦਾਂ ਨਿਕਲੇਗਾ। ਸੋ ਸਿੰਘ ਸਾਹਿਬਾਨ ਦੇ ਬਾਰੇ ਚ ਬੜੀਆਂ ਇੱਦਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ। ਕਿਧਰੇ ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਸਿੰਘ ਸਾਹਿਬਾਨ ਦੀ ਜਿਹੜੀ ਕਾਰਗੁਜ਼ਾਰੀ ਕਹਿ ਲਈਏ, ਉਹਨਾਂ ਦੇ ਰੁਤਬੇ ਤੇ ਵੀ ਲੱਗ ਰਿਹਾ ਸੀ ਕਿ ਜੋ ਉਹਨਾਂ ਵੱਲੋਂ ਸੁਣਾਇਆ ਗਿਆ ਕਿ ਉਹ ਲਾਗੂ ਹੋਏਗਾ, ਜੇ ਨਹੀਂ ਹੋਏਗਾ ਤਾਂ ਕਿਉਂ ਨਹੀਂ ਹੋਏਗਾ।
ਜੀ।
ਹੁਣ 28 ਦਸੰਬਰ ਦੀ ਜਿਹੜੀ ਮੀਟਿੰਗ ਹੈ, ਹਾਲਾਂਕਿ ਮੀਟਿੰਗ ਦੇ ਵਿਸਥਾਰ ਤਾਂ ਨਹੀਂ ਆਇਆ, ਪਰ ਸੁਭਾਵਿਕ ਹੈ ਜਿੰਨਾ ਗੱਲਾਂ ਦਾ ਆਪਾਂ ਜ਼ਿਕਰ ਕੀਤਾ, ਹੋਰ ਮੁੱਦੇ ਵੀ ਪੰਥ, ਕਿਉਂਕਿ ਪੰਥਕ ਮੁੱਦਿਆਂ ਦੀ ਗੱਲ ਹੈ, ਸਿੰਘ ਸਾਹਿਬਾਨ ਹੋਰ ਪੰਥਕ ਮੁੱਦਿਆਂ ਦੀ ਗੱਲ ਵੀ ਕਰਨਗੇ। ਪਰ ਇਹ ਵੱਡੇ ਮਾਮਲੇ ਹੈ ਜਿਨ੍ਹਾਂ ਪਿਛਲੇ ਸਮੇਂ 'ਚ ਨਿਬੇੜਾ ਕੀਤਾ ਗਿਆ ਸੀ, ਪਰ ਨਿਬੇੜਾ ਕਿਸੇ ਬੰਨੇ ਨਹੀਂ ਲੱਗਿਆ। ਹੁਣ ਜਿਹੜਾ 28 ਨੂੰ, ਜਿਹੜੀ 28 ਜਨਵਰੀ ਦੀ ਜਿਹੜੀ ਮੀਟਿੰਗ ਹੈ, ਉਹਦੇ ਤੇ ਨਜ਼ਰਾਂ ਟਿਕੀਆਂ ਵੀ ਹੈ ਕਿ ਕੀ ਸਿੰਘ ਸਾਹਿਬਾਨ ਨੇ ਜਿਹੜੀ ਮੀਟਿੰਗ 28 ਜਨਵਰੀ ਨੂੰ ਬੁਲਾਈ ਹੈ, ਇਹਦੇ 'ਚ ਹੁਣ ਕੋਈ ਸਹਿਮਤੀ ਹੋਏਗੀ ਫੈਸਲੇ ਲਾਗੂ ਕਰਾਉਣ ਬਾਰੇ। ਇੱਕ ਗੱਲ। ਦੂਜਾ ਜਿਹੜਾ ਅਹਿਮ ਸਵਾਲ ਆ ਉਹ ਵੀ ਛੱਡਿਆ ਨਹੀਂ ਜਾ ਸਕਦਾ, ਉਹ ਹੈ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਬਾਰੇ। ਗਿਆਨੀ ਹਰਪ੍ਰੀਤ ਸਿੰਘ ਜਿਹੜਾ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਰਹੇ, ਫਿਰ ਦਮਦਮਾ ਸਾਹਿਬ ਦੇ ਜਥੇਦਾਰ, ਤੇ ਉਸ ਤੋਂ ਬਾਅਦ ਐਸਜੀਪੀਸੀ ਨੇ ਦੋਸ਼ਾਂ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਉਹਦੇ ਚੱਲਦਿਆਂ ਉਹਨਾਂ ਨੂੰ ਕੁਝ ਦਿਨਾਂ ਲਈ ਪਾਸੇ ਕਰ ਦਿੱਤਾ, ਫਿਰ ਇੱਕ ਮਹੀਨੇ ਲਈ ਪਾਸੇ ਕਰ ਦਿੱਤਾ, ਤੇ ਅਜੇ ਤੱਕ ਵੀ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ, ਡਿਊਟੀਆਂ ਤੋਂ ਪਾਸੇ ਹੀ ਹੈ। ਗਿਆਨੀ ਹਰਪ੍ਰੀਤ ਸਿੰਘ ਇਹ ਕਹਿੰਦੇ ਹੈ ਕਿ ਵੀ ਜੇ ਕੋਈ ਚੇਂਜ ਕਰੋਗੇ, ਤਬਦੀਲੀ ਕਰੋਗੇ, ਤਾਂ ਮੈਂ ਸਿੰਘ ਸਾਹਿਬਾਨ ਦੀ ਜਿਹੜੀ ਸਾਂਝੀ ਮੀਟਿੰਗ ਹੈ ਕਿਸੇ 'ਚ ਵੀ ਸ਼ਾਮਲ ਨਹੀਂ ਹੋਊਂਗਾ, ਜੇ ਤਬਦੀਲੀ ਦੀ ਗੱਲ ਹੈ। ਹੁਣ ਤਬਦੀਲੀ ਦੀ ਗੱਲ ਤਾਂ ਅਕਾਲ ਤਖਤ ਦੇ ਜਥੇਦਾਰ ਨੇ ਬਿਲਕੁਲ ਨਹੀਂ ਕਹੀ ਕੋਈ ਤਬਦੀਲੀ ਦੀ ਗੱਲ ਹੈ, ਮੀਟਿੰਗ ਵੀ ਬੁਲਾ ਲਈ ਗਈ ਹੈ। ਹੁਣ ਵੱਡਾ ਸਵਾਲ ਇਹ ਵੀ ਹੈ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਆ ਉਸ ਮੀਟਿੰਗ ਸ਼ਾਮਲ ਹੋਣਗੇ ਕਿ ਨਹੀਂ ਹੋਣਗੇ। ਦੋ ਵੱਡੇ ਮਾਮਲੇ ਹੈ, ਇੱਕ ਤਾਂ 2 ਦਸੰਬਰ ਨੂੰ ਨਜ਼ਰਾਂ ਸਿੱਖ ਪੰਥ ਦੀਆਂ ਟਿਕੀਆਂ, ਦੂਜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਮਾਮਲਾ ਹੈ। ਸਿੰਘ ਸਾਹਿਬਾਨ ਨੇ ਇੱਕ ਵਾਰ ਵੀ ਆਪਣੇ ਤੌਰ ਤੇ ਕਿਤੇ ਬਾਹਰ ਇਦਾਂ ਦੀ ਗੱਲ ਨਹੀਂ ਕਹੀ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਜੋ ਕਾਰਵਾਈ ਕੀਤੀ ਗਈ ਹੈ ਉਹ ਜਾਇਜ਼ ਹੈ, ਬਲਕਿ ਇਹ ਆਉਂਦਾ ਰਿਹਾ ਮੀਡੀਆ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਨੂੰ ਉਚਿਤ ਨਹੀਂ ਮੰਨਦੇ, ਐਸਜੀਪੀਸੀ ਕੋਲੇ ਅਧਿਕਾਰ ਨਹੀਂ। ਸੋ ਵੱਡੇ ਪੰਥਕ ਮੁੱਦੇ ਹੈ। 28 ਜਨਵਰੀ ਆਈ ਮੀਟਿੰਗ ਜਿਹੜੀ ਹੈਗੀ ਹੈ, ਦੁਨੀਆ ਭਰ 'ਚ ਜਿਹੜਾ ਬੈਠਾ ਸਿੱਖ ਭਾਈਚਾਰਾ, ਸਿੱਖ ਪੰਥ ਹੈ, ਨਜ਼ਰਾਂ ਹੁਣ 28 ਜਨਵਰੀ ਤੇ ਆ ਕੇ ਟੇਕੀਆਂ ਲੱਗਦੀਆਂ। ਜੀ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ akalidal ਵੱਲੋਂ ਵੀ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਗਈ ਸੀ। ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਗੱਲਾਂ ਦਾ ਜਵਾਬ ਤਾਂ ਨਹੀਂ ਦਿੱਤਾ ਪ੍ਰੈਸ 'ਚ ਆ ਕੇ, ਪਰ ਇੰਨੀ ਗੱਲ ਜ਼ਰੂਰ ਕਹਿ ਗਏ ਨੇ ਕਿ ਵੋਟਾਂ ਸੂਚੀ ਦੇ ਵਿੱਚ ਬੜੀ ਗੜਬੜੀ ਹੋਈ ਹੈ ਤੇ ਅਸੀਂ ਗੁਰਦੁਆਰਾ ਚੋਣ ਕਮਿਸ਼ਨ ਨੂੰ ਅਸੀਂ ਇੱਕ ਮੰਗ ਪੱਤਰ ਦੇਵਾਂਗੇ, ਉਹਨਾਂ ਕੋਲ ਵੀ ਅਸੀਂ ਸ਼ਿਕਾਇਤ ਕਰਾਂਗੇ। ਜੀ।
ਬਿਲਕੁਲ, ਇਹ ਵੀ ਪੰਥਕ ਮਾਮਲਾ ਹੈ, ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਨਰਲ ਹਰਜਿੰਦਰ ਸਿੰਘ ਧਾਮੀ ਵੀ ਸ਼ਾਮਲ ਹੋਏ, ਇਸੇ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਵੀ ਸ਼ਾਮਲ ਹੋਏ, ਹੋਰ ਅਕਾਲੀ ਆਗੂ ਵੀ ਸ਼ਾਮਲ ਹੋਏ।
ਜੀ।
ਉਹਦੇ ਮੰਥਨ ਵਿਚਾਰ ਵਟਾਂਦਰਾ ਇਹੀ ਕੀਤਾ ਗਿਆ ਕਿ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਇਲੈਕਸ਼ਨ ਦੇ ਲਈ ਜਿਹੜੀਆਂ ਵੋਟਾਂ ਬਣ ਰਹੀਆਂ ਜਾਂ ਵੋਟਾਂ ਬਣੀਆਂ, ਉਹਨਾਂ ਦੇ ਕਹਿੰਦੇ ਵੱਡੀ ਪੱਧਰ ਤੇ ਧਾਂਦਲੀਆਂ ਹੋਈਆਂ, ਕਿਤੇ ਕੌਰ ਨਹੀਂ ਲੱਗਿਆ, ਕਈ ਥਾਵਾਂ ਤੇ ਸਿੰਘ ਨਹੀਂ ਲੱਗਿਆ। ਔਰ ਇਹ ਵੀ ਕਿਹਾ ਜਾ ਰਿਹਾ ਕਿ ਆਪ ਵੱਲੋਂ ਧੱਕੇ ਨਾਲ ਹੀ ਜਿਹੜੀ ਥੋਕ 'ਚ ਹੀ ਵੋਟਾਂ ਬਣਾਤੀਆਂ।
ਹੁਣ ਇਹਦਾ ਜਵਾਬ ਤਾਂ ਸਰਕਾਰ ਦੇ ਸਕਦੀ ਹੈ, ਥੋਕ 'ਚ ਵੋਟਾਂ ਬਣੀਆਂ ਕਿ ਨਹੀਂ ਬਣੀਆਂ, ਪਰ akalidal ਨੇ ਜ਼ਰੂਰ ਇਹ ਵੱਡੀ ਪੱਧਰ ਤੇ ਸਵਾਲ ਉਠਾਇਆ ਕਿ ਵੱਡੀ ਪੱਧਰ ਤੇ ਗੜਬੜੀ ਹੈ। ਕੇਵਲ ਗੜਬੜੀ ਦੀ ਗੱਲ ਨਹੀਂ ਕੀਤੀ, akalidal ਦੇ ਜੇ ਆਗੂਆਂ ਦੇ ਬਿਆਨ ਧਿਆਨ ਨਾਲ ਵਾਚੇ ਜਾਣ, ਦੇਖੇ ਜਾਣ, ਉਹਨਾਂ ਨੇ ਇਹ ਵੀ ਕਿਹਾ ਜੇ ਵੋਟਰ ਸੂਚੀਆਂ ਇਸੇ ਤਰੀਕੇ ਨਾਲ ਰਹੀਆਂ, ਤਬਦੀਲੀ ਨਾ ਹੋਈ, ਉਹਨਾਂ ਨੂੰ ਖਦਸ਼ਾ ਹੈ ਕਿ ਆਪ ਵਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ਼ ਹੋ ਸਕਦੇ ਆ। ਵੱਡਾ ਸਵਾਲ ਹੈ ਕੀ ਹੋਏਗਾ ਕੀ ਨਹੀਂ, ਪਰ akalidal ਦਾ ਖਦਸ਼ਾ ਜ਼ਰੂਰ ਹੈ। ਇਹ ਸਾਰੇ ਖਦਸ਼ੇ ਦੇ ਚੱਲਦਿਆਂ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਜਿਹੜਾ ਗੁਰਦੁਆਰਾ ਕਮਿਸ਼ਨ ਹੈਗਾ, ਸਾਰੋਂ ਸਾਹਿਬ ਜਸਟਿਸ ਸਾਰੋਂ ਜਿਹੜੇ ਹੈਗੇ ਉਹਦੇ ਚੇਅਰਮੈਨ ਨੇ, ਉਹਨਾਂ ਨੂੰ ਉਹਨਾਂ ਮੁਲਾਕਾਤ ਕੀਤੀ ਹੈ, ਆਪਣੇ ਖਦਸ਼ਿਆਂ ਬਾਰੇ ਜਾਣਕਾਰੀ ਦਿੱਤੀ ਹੈ। ਅੱਗੇ ਜਿਹੜਾ ਗੁਰਦੁਆਰਾ ਚੋਣ ਕਮਿਸ਼ਨ ਕੀ ਫੈਸਲਾ ਲੈਂਦਾ ਵੋਟਾਂ ਬਾਰੇ, ਪ੍ਰਕਿਰਿਆ ਬਾਰੇ, ਉਹ ਤਾਂ ਬਾਅਦ ਦੀ ਗੱਲ ਹੈ, ਪਰ ਕਿਧਰੇ ਇਹ ਵੀ ਸੰਕੇਤ ਮਿਲ ਰਿਹਾ ਹੈ ਕਿ ਹੋ ਸਕਦਾ ਹੈ ਇਹ ਜਿਹੜੇ ਦੋਸ਼ ਲੱਗ ਰਹੇ ਆ ਵੋਟਰ ਸੂਚੀਆਂ ਤੇ ਉਹਨਾਂ ਨੂੰ ਲੈ ਕੇ, ਜਾਂ ਜਿਹੜੇ ਵੋਟਾਂ ਬਣਾਉਣ ਦੇ ਮਾਮਲੇ ਨੂੰ ਲੈ ਕੇ ਕਿ 50 ਲੱਖ ਦੇ ਕਰੀਬ ਵੋਟਾਂ ਬਣੀਆਂ, ਘੱਟ ਬਣੀਆਂ, ਹੋਰ ਵੋਟਾਂ ਬਣਨੀਆਂ ਚਾਹੀਦੀਆਂ ਸੀ, ਸਮਾਂ ਵੀ ਵਧਾਇਆ ਜਾ ਸਕਦਾ, ਇਸ ਗੱਲ ਦਾ ਸੰਕੇਤ ਹੈ। ਅਧਿਕਾਰਤ ਤੌਰ ਤੇ ਕਿਧਰੇ ਕੋਈ ਗੱਲ ਆਈ ਨਹੀਂ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੇ ਵੀ ਗੁਰਦੁਆਰਾ ਕਮਿਸ਼ਨ ਅੱਗੇ ਪਹੁੰਚ ਕੀਤੀ ਹੈ ਕਿ ਸਾਨੂੰ ਅਜੇ ਸਮਾਂ ਹੋਰ ਦਿੱਤਾ ਜਾਵੇ, ਵੋਟਰ ਲਿਸਟਾਂ ਸੁਧਾਈ ਲਈ ਸਮਾਂ ਲੱਗ ਰਿਹਾ। ਸੋ ਇੱਕ ਪਾਸੇ ਸੁਧਾਈ ਲਈ ਸਮੇਂ ਦੀ ਗੱਲ ਹੈ, ਸਮਾਂ ਹੋਰ ਮਿਲਦਾ ਜਾਂ ਨਹੀਂ ਮਿਲਦਾ। ਦੂਜੇ ਪਾਸੇ akalidal ਨੇ ਜੋ ਐਲੀਗੇਸ਼ਨ, ਜੋ ਦੋਸ਼ ਲਾਏ ਵੋਟਰ ਸੂਚੀਆਂ ਨੂੰ ਲੈ ਕੇ, ਉਹ ਮਾਮਲਾ ਹੈ। ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਗੁਰਦੁਆਰਾ ਚੋਣ ਕਮਿਸ਼ਨ ਇਹਨਾਂ ਮੁੱਦਿਆਂ ਤੇ ਕੀ ਫੈਸਲੇ ਲੈਂਦੇ ਆ, ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਕੋਈ ਦੋ ਰਾਏ ਨਹੀਂ, ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ ਤੇ ਸਿੱਖਾਂ ਦੀ ਮਿੰਨੀ ਪਾਰਲੀਮੈਂਟ 'ਚ ਵੋਟਾਂ ਤਾਂ ਵਾਜਬ ਹੀ ਹੋਣੀਆਂ ਚਾਹੀਦੀਆਂ ਜੇ ਸਹੀ ਨੁਮਾਇੰਦਗੀ ਹੋਣੀ ਚਾਹੀਦੀ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ, ਜਿੱਥੇ aamadmiparty ਤੇ ਭਾਜਪਾ ਆਹਮੋ ਸਾਹਮਣੇ। ਹਾਲਾਂਕਿ congress ਦੇ ਅਜਿਹੇ ਬਿਆਨ ਨਹੀਂ ਆ ਰਹੇ ਜਿਸ ਹਿਸਾਬ ਦੇ ਨਾਲ ਮੁਕਾਬਲਾ ਜਿਹੜਾ ਭਾਜਪਾ ਤੇ ਉਹ aamadmiparty ਦੇ ਵਿੱਚ ਦਿਖਾਈ ਦੇ ਰਿਹਾ। ਕੱਲ੍ਹ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉੱਥੇ ਜਿਹੜੇ ਉਮੀਦਵਾਰਾਂ ਨੂੰ ਕਈ ਗੱਲਾਂ ਸੁਣਾਈਆਂ ਗਈਆਂ ਸੀ, ਉਹ ਵੀ ਇਲਜ਼ਾਮ ਲਗਾ ਰਹੇ ਸੀ ਤੇ ਕਾਫੀ ਜੱਦੋ-ਜਹਿਦ ਚੱਲ ਰਹੀ ਹੈ ਜੀ।
ਬਿਲਕੁਲ, ਜਦੋਂ ਦਿੱਲੀ ਦੀਆਂ ਆਪਾਂ ਚੋਣਾਂ ਦੀ ਗੱਲ ਕਰਦੇ ਹਾਂ, ਚੋਣਾਂ ਤਾਂ ਦਿੱਲੀ ਦੀਆਂ ਆਪਾਂ ਅਕਸਰ ਇਹ ਗੱਲ ਕਹਿੰਦੇ ਹਾਂ, ਪਰ ਲੱਗਦਾ ਇਹ ਹੈ ਕਿ ਦਿੱਲੀ ਤੇ punjab ਕਾਫੀ ਜ਼ਿਆਦਾ ਨਜ਼ਦੀਕ ਆ ਗਿਆ, ਹਾਲਾਂਕਿ ਵਿੱਚ ਹਰਿਆਣਾ ਪੈ ਗਿਆ ਹੁਣ ਜੇ ਆਪਾਂ ਭੂਗੋਲਿਕ ਵੰਡ ਦੀ ਗੱਲ ਕਰੀਏ, ਪਰ ਗੱਲਾਂ ਉੱਥੇ punjab ਦੀਆਂ ਹੀ ਹੋ ਰਹੀਆਂ। ਜਦੋਂ ਆਪਾਂ ਇਲਜ਼ਾਮ ਦਰ ਇਲਜ਼ਾਮ ਦੀ ਗੱਲ ਕਰਦੇ ਹਾਂ, ਭਾਜਪਾ ਦੇ ਇੱਕ ਆਗੂ ਜਿਹੜੇ ਉਮੀਦਵਾਰ ਹੈ ਪ੍ਰਵੇਸ਼ ਵਰਮਾ, ਉਹਨਾਂ ਨੇ ਇੱਕ ਦਿਨ ਪਹਿਲਾਂ ਇਹ ਇਲਜ਼ਾਮ ਲਾਏ ਕਿ ਜਦੋਂ ਦੇਖੋ ਜੀ 26 ਜਨਵਰੀ ਦਾ ਦਿਨ ਨਜ਼ਦੀਕ ਹੈ, punjab ਦੀਆਂ ਗੱਡੀਆਂ ਬੜੀਆਂ ਘੁੰਮ ਰਹੀਆਂ, ਇਹਨਾਂ ਗੱਡੀਆਂ 'ਚ ਕੌਣ ਹੈ? ਆਖਰ ਭਾਜਪਾ ਆਗੂ ਨੇ ਕਿਉਂ ਇਹ ਦੋਸ਼ ਲਗਾਇਆ ਕਿ punjab ਦੀਆਂ ਗੱਡੀਆਂ ਘੁੰਮ ਰਹੀਆਂ, ਕਿ punjab ਇਸ ਦੇਸ਼ ਦਾ ਹਿੱਸਾ ਨਹੀਂ? ਉਹਨਾਂ ਪੰਜਾਬੀਆਂ ਦੀ ਗੱਲ ਕੀਤੀ ਹੈ, ਜਿਹੜੇ ਪੰਜਾਬੀਆਂ ਨੇ ਜੋ ਗਣਤੰਤਰ ਦਿਵਸ ਆ ਰਿਹਾ, ਗਣਤੰਤਰ ਦਿਵਸ ਆਉਣ ਦੇ ਲਈ ਜੋ ਕੁਰਬਾਨੀਆਂ ਕੀਤੀਆਂ ਸਭ ਤੋਂ ਵਧੇਰੇ, ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵਧੇਰੇ, ਤੇ ਹੁਣ ਵੀ ਸਰਹੱਦਾਂ ਦੀ ਰਾਖੀ ਦੀ ਆਪਾਂ ਗੱਲ ਕਰੀਏ ਤਾਂ ਪੰਜਾਬੀ ਸਭ ਤੋਂ ਵਧੇਰੇ ਕੁਰਬਾਨੀਆਂ ਦੇ ਰਹੇ। ਤੇ ਉਹਨਾਂ ਪੰਜਾਬੀਆਂ ਬਾਰੇ ਇਹ ਗੱਲ ਉੱਠੇ ਕਿ ਪੰਜਾਬੀ ਦੀਆਂ ਗੱਡੀਆਂ ਘੁੰਮ ਰਹੀਆਂ, ਤਾਂ ਇਹਦੇ ਤੇ ਤੂਫਾਨ ਤਾਂ ਖੜਾ ਹੋਣਾ ਹੀ ਹੋਣਾ ਸੀ। kejriwal ਜਿਹੜੇ ਕਿ aamadmiparty ਦੇ ਸੁਪਰੀਮੋ ਆ, ਮੁੱਖ ਮੰਤਰੀ ਭਗਵੰਤ ਮਾਨ, ਦੋਵਾਂ ਵੱਲੋਂ ਇਹ ਸਵਾਲ ਉਠਾਏ ਗਏ ਕਿ ਪੰਜਾਬੀਆਂ ਦੀ ਤੋਹੀਨ ਕੀਤੀ ਗਈ ਹੈ ਵੋਟਾਂ ਦੀ ਖਾਤਰ। ਇਸ ਮੁੱਦੇ ਨੂੰ ਜੇ ਦੇਖਿਆ ਜਾਵੇ, ਦੇਖੋ ਇੱਕ ਤਾਂ ਹੈਗਾ ਪੋਲੀਟੀਕਲ ਐਂਗਲ, ਜਿਹੜਾ ਕਿ ਦਿੱਲੀ ਦੀਆਂ ਚੋਣਾਂ ਨੂੰ ਰੱਖ ਕੇ ਤਾਂ ਇੱਕ ਦੂਜੇ ਦੇ ਖਿਲਾਫ ਜੋ ਵੀ ਇਲਜ਼ਾਮ ਤਰਾਸ਼ੀ ਲੱਗੇ ਉਹ ਸਾਰੇ ਕਰ ਰਹੇ ਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਕਿਤੇ ਆਪ ਕਰ ਰਹੀ ਹੈ, ਕਿਤੇ ਭਾਜਪਾ ਵਾਲੇ ਤੇ ਕਿਤੇ congress, ਦੋਨਾਂ ਨੂੰ ਕਹਿ ਰਹੀ ਹੈ। ਇਹਦਾ ਇੱਕ ਵੱਖਰਾ ਮੁੱਦਾ ਹੈ, ਪਰ ਕਿਸੇ ਨੂੰ ਵੀ ਇਹ ਅਧਿਕਾਰ ਨਹੀਂ ਦਿੱਤਾ ਇਹ ਦੇਸ਼ ਦੇ ਸੰਵਿਧਾਨ ਨੇ ਕਿ ਚੋਣਾਂ ਜਿੱਤਣ ਲਈ ਜਾਂ ਰਾਜਨੀਤੀ ਕਰਨ ਲਈ ਕਿਸੇ ਇੱਕ ਖਿੱਤੇ, ਇੱਕ ਸੂਬੇ ਦੇ ਲੋਕਾਂ ਦੀ ਦੇਸ਼ ਭਗਤੀ ਦੇ ਉੱਤੇ ਜਾਂ ਉਹਨਾਂ ਦੀਆਂ ਭਾਵਨਾਵਾਂ ਦੇ ਉੱਤੇ ਸਵਾਲ ਉੱਠਣ। ਇਸ ਤੋਂ ਵੱਡਾ ਮਾਮਲਾ, ਇਸ ਮਾਮਲੇ ਨੂੰ ਵੀ ਕਾਫੀ ਜ਼ਿਆਦਾ ਜਿਹੜਾ ਹੈਗਾ ਪੰਜਾਬੀਆਂ ਵੱਲੋਂ ਬਹੁਤ ਵੱਡੀ ਪੱਧਰ ਤੇ ਲਿਆ ਜਾ ਰਿਹਾ ਇਸ ਢੰਗ ਨਾਲ ਕਿ ਕਿਉਂ ਪੰਜਾਬ ਬਾਰੇ ਅਕਸਰ ਇਹੋ ਜਿਹੀਆਂ ਗੱਲਾਂ ਉੱਠਦੀਆਂ। ਫਿਰ ਜੇ ਪੰਜਾਬੀ ਇਸ ਮਾਮਲੇ ਤੋਂ ਕੋਈ ਸਵਾਲ ਉਠਾਉਂਦੇ ਤਾਂ ਪੰਜਾਬੀ ਬਾਰੇ ਉਲਟਾ ਕਈ ਤਰ੍ਹਾਂ ਦੇ ਹੋਰ ਸਵਾਲ ਉੱਠਦੇ ਆ, ਹੋਰ ਵਜ੍ਹਾ ਬਣਦੀਆਂ। ਸੋ ਇਸ ਮਾਮਲੇ 'ਚ ਸੰਜਮ ਦੇ ਨਾਲ ਹੀ ਮੈਂ ਸਮਝਦਾ ਕਿ ਜੇ ਭਾਜਪਾ ਦੇ ਦੂਜੇ ਆਗੂ ਹੈ, ਇਲੈਕਸ਼ਨ ਕੌਣ ਜਿੱਤਦਾ ਦਿੱਲੀ 'ਚ, ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ, ਕਿਉਂਕਿ ਕਈ ਮੁੱਦੇ ਹੈ, ਕਈ ਮਾਮਲੇ ਆ, ਉਹਦੇ ਮੁਤਾਬਕ ਫੈਸਲਾ ਹੋਵੇਗਾ। ਘੱਟੋ ਘੱਟ ਪੰਜਾਬੀਆਂ ਨੂੰ ਇਲੈਕਸ਼ਨ ਜਿੱਤਣ ਲਈ ਉਹਨਾਂ ਦੀ ਆਜ਼ਾਦੀ ਨੂੰ ਲੈ ਕੇ, ਉਹਨਾਂ ਦੇ ਸਵੈਮਾਨ ਨੂੰ ਲੈ ਕੇ, ਉਹਨਾਂ ਦੀ ਭਰੋਸੇਯੋਗਤਾ ਨੂੰ ਲੈ ਕੇ ਕਦੇ ਵੀ ਜਿਹੜਾ ਹੈਗਾ ਉਹਨੂੰ ਨਿਸ਼ਾਨਾ ਬਣਾਉਣ ਦੀ ਲੋੜ ਨਹੀਂ। ਆਪਣੀ ਆਪਣੀ ਪਰਫਾਰਮੈਂਸ, ਆਪਣੀ ਆਪਣੀ ਕਾਰਗੁਜ਼ਾਰੀ। ਭਾਜਪਾ ਕਹਿੰਦੀ ਹੈ ਕਿ ਜੇ ਅਸੀਂ ਜਿੱਤ ਕੇ ਆਵਾਂਗੇ ਤਾਂ ਦਿੱਲੀ ਨੂੰ ਬਿਹਤਰੀਨ ਬਣਾਵਾਂਗੇ। ਦੂਜੇ ਪਾਸੇ ਆਪ ਵਾਲੇ ਕਹਿ ਰਹੇ ਆ ਕਿ ਭਾਜਪਾ ਵਾਲੇ ਝੂਠ ਬੋਲਦੇ ਆ। ਕੌਣ ਸੱਚ ਬੋਲਦਾ, ਕੌਣ ਝੂਠ ਬੋਲਦਾ? ਇਹ congress ਵੀ ਇੱਕ ਵੱਡੀ ਧਿਰ ਹੈ ਜਿਹੜੀ ਕਿ ਪਿਛਲੇ ਸਮੇਂ ਤੋਂ ਨਕਾਰੀ ਜਾਂਦੀ ਰਹੀ ਹੈ ਕਿ ਹੁਣ ਉਸ ਨੂੰ ਵੀ ਕੋਈ ਥਾਂ ਮਿਲੇਗੀ। ਸੋ ਤਿੰਨੇ ਤਰ੍ਹਾਂ ਦਿੱਲੀ 'ਚ ਲੜਾਈ ਲੜ ਰਹੇ ਆ। ਦੇਖਦੇ ਹਾਂ ਇਹਦੀ ਬੋਲੀ ਜਿਹੜਾ ਦਿੱਲੀ ਵਾਲੇ ਸਹੀ ਮੰਨਦੇ ਆ।
ਜੀ। ਸੋ ਦੂਜੇ ਜੀ ਪਾਸੇ ਗੱਲ ਕਰਾਂਗੇ ਜੀ, aamadmiparty ਦੇ ਵਿਧਾਇਕ ਨੇ ਜੀ ਵਿਜੇ ਕੁਮਾਰ ਪ੍ਰਤਾਪ ਆਪਣੀ ਹੀ ਪਾਰਟੀ ਦੇ ਉੱਤੇ ਕਈ ਸਵਾਲ ਖੜ੍ਹੇ ਕਰਦੇ ਹੋਏ ਨਜ਼ਰ ਆਉਂਦੇ ਨੇ, ਭਾਵੇਂ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਹੁੰਦੇ ਹੋਣ, ਤੇ ਹੁਣ ਉਹਨਾਂ ਨੇ ਨਗਰ ਕੌਂਸਲ ਦੇ ਨਗਰ ਪੰਚਾਇਤਾਂ ਨੂੰ ਲੈ ਕੇ ਕਈ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਦੂਜੇ ਬੰਦੇ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰ ਰਹੇ ਹੋ ਜੀ।
ਦੇਖੋ, ਕੁੰਵਰ ਵਿਜੇ ਪ੍ਰਤਾਪ ਆਪ ਦੇ ਵਿਧਾਇਕ ਹੈ। ਕੋਈ ਸਮਾਂ ਸੀ ਜਦੋਂ ਇਲੈਕਸ਼ਨ ਲੜੀ ਜਾ ਰਹੀ ਸੀ ਤੇ ਕੁੰਵਰ ਵਿਜੇ ਪ੍ਰਤਾਪ ਦੇ ਪੰਜਾਬ 'ਚ ਕਈ ਥਾਵਾਂ ਤੇ ਬੋਰਡ ਲੱਗੇ ਸੀ ਕਿ ਦੇਖੋ ਜਿਹੜਾ ਇਮਾਨਦਾਰ ਅਧਿਕਾਰੀ ਸੀ ਪੁਲਿਸ ਦਾ, ਇਹ ਛੱਡ ਕੇ ਆਪ ਜੁਆਇਨ ਕਰ ਗਿਆ।
ਜੀ।
ਬੇਅਦਬੀ ਦੇ ਮੁੱਦੇ ਤੇ ਕਹਿੰਦੇ ਸੀ ਕਿ ਅਸੀਂ ਇਨਸਾਫ ਦਵਾਵਾਂਗੇ, ਨਿਆਂ ਦਵਾਵਾਂਗੇ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨੇ ਉਹ ਸਾਰੇ ਮਾਮਲੇ 'ਚ ਵੱਡੀ ਪੱਧਰ ਤੇ ਜਾਂਚ ਪੜਤਾਲ 'ਚ ਵੀ ਆਪਣੀ ਅਹਿਮ ਭੂਮਿਕਾ ਨਿਭਾਈ ਸੀ। ਉਹੀ ਕੁੰਵਰ ਵਿਜੇ ਪ੍ਰਤਾਪ ਹੈ ਜਿਹੜਾ ਹੁਣ ਕਹਿ ਰਿਹਾ, ਪਹਿਲਾਂ ਤਾਂ ਉਹਨੇ ਇਸ ਮੁੱਦੇ ਤੇ ਵੀ ਸਵਾਲ ਉਠਾਏ ਹੈ ਕਿ ਉਹਦੀ ਜਿਹੜੀ ਸਰਕਾਰ ਹੈ ਉਹ ਅਸਫਲ ਰਹੀ ਹੈ, ਫੇਲ ਹੋਈ ਹੈ ਬੇਅਦਬੀ ਦੇ ਮਾਮਲਿਆਂ ਤੇ ਨਿਆਂ ਤੇ ਇਨਸਾਫ ਦਿਵਾਉਣ ਦੇ ਲਈ। ਹੁਣ ਫੇਰ ਉਹਨੇ, ਮੈਂ ਕਹਿ ਸਕਦਾ ਕਿ ਦਬੰਗ ਕਿਸਮ ਦਾ ਜਿਹੜਾ ਹੈਗਾ, ਦਲੇਰ ਕਿਸਮ ਦਾ ਵਿਧਾਇਕ ਹੈ, ਹੈ ਬੇਸ਼ੱਕ ਆਪ ਨਾਲ ਹੀ ਜੁੜਿਆ ਹੋਇਆ, ਪਰ ਗੱਲ ਕਹਿ ਦਿੰਦਾ ਟਿਕਾ ਕੇ।
ਉਹ ਕਹਿੰਦਾ ਕਿ ਦੇਖੋ, ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਨਗਰ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਅੰਮ੍ਰਿਤਸਰ ਕਾਰਪੋਰੇਸ਼ਨ ਦੀ ਗੱਲ ਕਰਦਾ। ਉਹ ਕਹਿੰਦਾ ਜਿਹੜੇ ਮੈਂਬਰ ਜਿੱਤ ਕੇ ਆਏ ਹੈ, ਹੁਣ ਜਿੱਤ ਕੇ ਉੱਥੇ ਬਹੁਤ ਗਿਣਤੀ, ਚੰਗੀ ਤਕੜੀ ਵੱਡੀ ਬਹੁਤ ਗਿਣਤੀ congress ਦੀ ਹੈ, ਆਪ ਦੇ ਵੀ ਜਿੱਤੇ ਆ। ਖੈਰ, ਹੁਣ ਉਹ congress ਵਾਲੇ ਤਾਂ ਕਹਿੰਦੇ ਕਿ ਸਾਡਾ ਮੇਅਰ ਬਣੇਗਾ, ਪਰ ਪਿਛਲੇ ਦਿਨਾਂ ਚ ਆਪ ਵਾਲਿਆਂ ਨੇ ਪੰਜ ਸੱਤ ਜਿਹੜੇ ਦੂਜੇ ਮੈਂਬਰ ਤੋੜੇ ਹੈ, ਉਹਨਾਂ ਨੂੰ ਲੈ ਕੇ ਕੁੰਵਰ ਵਿਜੇ ਪ੍ਰਤਾਪ ਨੇ ਜਿਹੜਾ ਹੈਗਾ ਇਸ ਮਾਮਲੇ ਤੇ ਟਿੱਪਣੀ ਕੀਤੀ ਹੈ ਕਿ ਅਸੀਂ ਕਹਿੰਦੇ ਸੀ ਕਿ ਸਵਰਾਜ ਦੀ ਗੱਲ ਕਰਦੇ ਸੀ, ਅਸੀਂ ਕਹਿੰਦੇ ਸੀ ਨਿਆਂ ਤੇ ਇਨਸਾਫ ਦੀ ਗੱਲ ਕਰਦੇ ਸੀ, ਸਾਫ਼ ਸੁਥਰੀ ਰਾਜਨੀਤੀ ਦੀ ਗੱਲ ਕਰਦੇ ਸੀ ਆਮ ਆਦਮੀ ਪਾਰਟੀ, ਤੇ ਹੁਣ ਸਾਫ਼ ਸੁਥਰੀ ਰਾਜਨੀਤੀ ਕਿੱਧਰ ਗਈ? ਜਦੋਂ ਕਿਸੇ ਦੂਜੀ ਪਾਰਟੀ ਦੇ ਜਿਹੜੇ ਮੈਂਬਰ ਜਿੱਤ ਕੇ ਆਏ ਹੈ, ਉਹਨਾਂ ਨੂੰ ਤੋੜਨਾ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ, ਇਹ ਇੱਕ ਤਰੀਕੇ ਨਾਲ ਜਮਹੂਰੀਅਤ ਦੀ ਤੌਹੀਨ ਹੈ। ਆਪ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ। ਉਹਨਾਂ ਨੇ ਆਪ ਦੀ ਲੀਡਰਸ਼ਿਪ ਤੇ ਸਵਾਲ ਉਠਾਏ ਆ। ਦੇਖਦੇ ਹਾਂ ਉਹਨਾਂ ਦੇ ਅੱਗੇ ਤੱਕ ਕਦੇ ਕੋਈ ਇਹਨਾਂ ਦਾ ਨੋਟਿਸ ਲਿਆ ਨਹੀਂ ਗਿਆ ਕੁੰਵਰ ਵਿਜੇ ਪ੍ਰਤਾਪ ਦਾ। ਹੁਣ ਆਪ ਵਾਲੇ ਜੋ ਉਹਨਾਂ ਨੇ ਗੱਲ ਕੀਤੀ ਹੈ ਕਿ ਕੀ ਜਿਹੜੇ ਹੈਗੇ ਮੈਂਬਰਾਂ ਦਾ ਜੋੜ ਤੋੜ ਹੋਣ ਤੋਂ ਹਟ ਜਾਏਗਾ, ਪਰ ਅਕਸਰ ਪੋਲੀਟੀਕਲ ਪਾਰਟੀਆਂ ਦਾ ਸੁਭਾਅ ਹੁੰਦਾ ਹੈ, ਆਪ ਦੀ ਗੱਲ ਕਰ ਲਈ, congress ਦੀ, ਦੂਜਿਆਂ ਤਰ੍ਹਾਂ ਦੀ, ਈਵਨ ਭਾਜਪਾ ਦੀ ਵੀ, ਮੌਕਾ ਲੱਗੇ ਤਾਂ ਮੌਕਾ ਨਹੀਂ ਕੋਈ ਹੱਥੋਂ ਜਾਣ ਦਿੰਦਾ। ਕੋਈ ਵਿਕਣ ਵਾਲਾ ਤਿਆਰ ਹੋਣਾ ਚਾਹੀਦਾ, ਖਰੀਦਣ ਵਾਲੇ ਤਾਂ ਪਹਿਲਾਂ ਹੀ ਮੈਦਾਨ 'ਚ ਖੜੇ ਹੁੰਦੇ ਆ। ਪਰ ਕੁੰਵਰ ਵਿਜੇ ਪ੍ਰਤਾਪ ਨੇ ਸਾਫ਼ ਸੁਥਰੀ ਰਾਜਨੀਤੀ ਦਾ ਆਪਣਾ ਸੁਭਾਅ ਮੁਤਾਬਕ ਸਵਾਲ ਉਠਾਇਆ। ਦੇਖਦੇ ਹਾਂ ਕਿ ਕਿੰਨਾ ਕੁ ਅਸਰ ਹੁੰਦਾ ਆਪ ਉੱਪਰ।
ਜੀ। ਸੋ ਡੱਲੇਵਾਲ ਸਾਹਿਬ ਜੋ ਕਿ ਹੁਣ ਕਾਫੀ ਠੀਕ ਨੇ ਜੀ, ਉਹਨਾਂ ਨੇ ਜਿਹੜੀ ਮੈਡੀਕਲ ਸਹੂਲਤਾਂ ਲੈਣੀ ਸ਼ੁਰੂ ਕਰ ਦਿੱਤੀ ਗਈ ਹੈ, ਪਰ ਅਚਾਨਕ ਇੱਕ ਖਬਰ ਉੱਡਦੀ ਹੈ, ਇੱਕ ਚਿੱਠੀ ਰਾਹੀਂ ਦੱਸਿਆ ਜਾਂਦਾ ਕਿ ਡਾਕਟਰਾਂ ਦੀ ਕਿਸਾਨਾਂ ਦੇ ਨਾਲ ਸਹਿਮਤੀ ਨਹੀਂ ਹੋ ਰਹੀ ਜੀ, ਆਹਮੋ ਸਾਹਮਣੇ ਨੇ, ਤੇ ਡੱਲੇਵਾਲ ਸਾਹਿਬ ਨੇ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਡਾਕਟਰਾਂ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਕਰਦੇ ਕਿਉਂਕਿ ਕਿਸਾਨ ਤੰਗ ਕਰ ਰਹੇ ਨੇ ਜੀ। ਤੇ ਜਿਹਦੇ ਚੱਲਦਿਆਂ ਹੁਣ ਥੋੜੀ ਸਿਹਤ ਉਹਨਾਂ ਦੀ ਠੀਕ ਵੀ ਹੈ ਤੇ ਖਨੌਰੀ ਬਾਰਡਰ ਦੇ ਉੱਤੇ ਵੀ ਕਾਫੀ ਹਲਚਲ ਹੈ, ਵੀ ਕੀ ਹੋਏਗਾ ਜੀ ਹੁਣ?
ਦੇਖੋ, ਕੁੰਵਰ ਵਿਜੇ ਪ੍ਰਤਾਪ ਦੀ ਜਿੱਦਾਂ ਆਪਾਂ ਗੱਲ ਕੀਤੀ ਹੈ, ਉਹ ਵੀ ਜਿੱਦਾਂ ਇਮਾਨਦਾਰੀ ਦੀ ਗੱਲ ਕਰਦੇ ਰਹੇ, ਇਦਾਂ ਹੀ ਜੇ ਆਪਾਂ ਗੱਲ ਕਰੀਏ ਕਿਸਾਨ ਆਗੂ ਦੀ, ਜਗਜੀਤ ਸਿੰਘ ਡੱਲੇਵਾਲ, ਡੱਲੇਵਾਲ ਵੀ ਕਿਸਾਨ ਆਗੂ, ਉਹ ਕਿਸਾਨ ਆਗੂ ਆ ਜਿਹੜੇ ਹੁਣ ਇਸ ਵੇਲੇ ਸਭ ਤੋਂ ਕੱਦਾਵਰ ਆਗੂਆਂ ਦੇ ਵਿੱਚੋਂ ਮੰਨੇ ਜਾਂਦੇ ਆ ਕੌਮੀ ਪੱਧਰ ਦੇ ਉੱਤੇ। ਉਹਨਾਂ ਦੇ ਨਾਂ ਦੇ ਉੱਤੇ ਕਿਸਾਨ ਅੰਦੋਲਨ ਇਸ ਵੇਲੇ ਖੜਾ ਹੋਇਆ। ਉਹਨਾਂ ਦੀ ਸਿਹਤ ਨੂੰ ਲੈ ਕੇ ਪਿਛਲੇ ਦਿਨਾਂ 'ਚ ਕਾਫੀ ਜ਼ਿਆਦਾ ਸਾਰੇ ਵਰਗਾਂ ਵੱਲੋਂ, ਕਿਸਾਨਾਂ ਵੱਲੋਂ, ਡਾਕਟਰਾਂ ਵੱਲੋਂ, ਆਮ ਲੋਕਾਂ ਵੱਲੋਂ ਚਿੰਤਾ ਦਾ ਪ੍ਰਗਟਾਵਾ ਕੀਤਾ ਜਾਂਦਾ ਰਿਹਾ। ਪਰ ਹੁਣ ਜਦੋਂ ਕੇਂਦਰ ਸਰਕਾਰ ਨੇ ਪਹਿਲ ਕਦਮੀ ਕੀਤੀ ਹੈ, ਗੱਲਬਾਤ ਦਾ ਸੱਦਾ ਆ ਗਿਆ 14 ਫਰਵਰੀ ਦਾ, ਤੇ ਡੱਲੇਵਾਲ ਸਾਹਿਬ ਨੇ ਸਹਿਮਤੀ ਦਿੱਤੀ ਹੈ ਕਿ ਸੀਮਿਤ ਜਿਹੀ ਹੱਦ ਤੱਕ ਉਹ ਮੈਡੀਕਲ ਮਦਦ ਜਿਹੜੀ ਹੈਗੀ ਹੈ, ਸਹਾਇਤਾ ਲੈਣ ਲਈ ਤਿਆਰ ਹੈ। ਉਸ ਤੋਂ ਬਾਅਦ ਉਹਨਾਂ ਦੀ ਸਿਹਤ 'ਚ ਵੀ ਸੁਧਾਰ ਹੋਇਆ। ਉਹਨਾਂ ਦੀ ਸਿਹਤ ਦਾ ਜਿਹੜਾ ਧਿਆਨ ਰੱਖ ਰਿਹਾ ਡਾਕਟਰ, ਉਹਨਾਂ ਦੀ ਟੀਮ ਜਿਹੜੀ ਹੈਗੀ ਹੈ, ਉਹ ਵੀ ਉਹਨਾਂ ਲਈ ਸਾਰੀ ਚਾਰਾਜੋਈ ਕਰ ਰਹੀ ਹੈ ਕਿ ਕਿਸ ਤਰੀਕੇ ਦੇਸ਼ ਦੇ ਵੱਡੇ ਇਸ਼ੂ ਹੋਣਗੇ। ਸੁਪਰੀਮ ਕੋਰਟ ਵੱਲੋਂ ਵੀ ਜੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਨੋਟਿਸ ਲਿਆ ਜਾ ਰਿਹਾ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਆਗੂ ਦੀ ਕਿੰਨੀ ਅਹਿਮੀਅਤ ਹੋਏਗੀ। ਹੁਣ ਇੱਕ ਦਿਨ ਪਹਿਲਾਂ ਪੰਜਾਬ ਸਰਕਾਰ ਵੱਲੋਂ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਰਿਪੋਰਟ ਸੁਪਰੀਮ ਕੋਰਟ ਦਾਖਲ ਕੀਤੀ ਗਈ ਹੈ, ਤਾਂ ਸੁਪਰੀਮ ਕੋਰਟ ਨੇ ਵੀ ਤਸੱਲੀ ਦਾ ਪ੍ਰਗਟਾਵਾ ਕੀਤਾ। ਇਹ ਤਾਂ ਉਹਨਾਂ ਨੇ ਕਿਹਾ ਹੀ ਹੈ, ਪਰ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਡੱਲੇਵਾਲ ਸਾਹਿਬ ਜਿਹੜਾ ਹੈਗਾ ਪੀਜੀਆਈ ਤੋਂ ਵੀ ਆਪਣੀ ਸਿਹਤ ਦਾ ਇਲਾਜ ਕਰਵਾਉਣ, ਜਿਹੜਾ ਪੀਜੀਆਈ ਨਾਲ ਵੀ ਸੰਪਰਕ ਕਰਨ। ਅੰਦਾਜ਼ਾ ਲਗਾਓ, ਆਪਾਂ ਜਾਣਦੇ ਹਾਂ ਕਿ ਪੀਜੀਆਈ ਜਿਹੜਾ ਇੱਕ ਬਿਹਤਰੀਨ ਇਲਾਜ ਵਾਲੀ ਸੰਸਥਾ ਹੈਗੀ ਹੈ, ਸੁਪਰੀਮ ਕੋਰਟ ਤੱਕ ਨੇ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਸੁਝਾਅ ਦਿੱਤਾ। ਇੱਕ ਪਾਸੇ ਤਾਂ ਉਹਨਾਂ ਦੀ ਸਿਹਤ ਦੀ ਚਿੰਤਾ, ਉਹਨਾਂ ਦੇ ਸੁਝਾਅ ਦੀ ਗੱਲ ਹੈ। ਸਾਰੇ ਆਗੂ ਵੀ ਚਾਹੁੰਦੇ ਆ ਕਿ 14 ਫਰਵਰੀ ਦੀ ਜੇ ਮੀਟਿੰਗ ਤੈਅ ਹੋਈ ਹੈ ਔਰ ਉਹਦੇ ਤੇ ਗੱਲਬਾਤ ਹੁੰਦੀ ਹੈ ਤਾਂ ਜਗਜੀਤ ਸਿੰਘ ਡੱਲੇਵਾਲ ਉਸ ਮੀਟਿੰਗ 'ਚ ਪਾਰਟਿਸਪੇਟ ਕਰਨਗੇ, ਤਾਂ ਉਹ ਮੀਟਿੰਗ ਦਾ ਮਾਹੌਲ ਹੀ ਵੱਖਰਾ ਹੋਏਗਾ। ਇਹਦੇ ਨਾਲ ਹੀ ਅਸੀਂ ਆਪਣੇ ਦਰਸ਼ਕਾਂ ਨਾਲ ਇਹ ਵੀ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਦੇਖੋ, ਇੱਕ ਪਾਸੇ ਡਾਇਲਾਗ ਗੱਲਬਾਤ, ਦੂਜੇ ਪਾਸੇ ਕਿਸਾਨਾਂ ਨੇ ਅੰਦੋਲਨ ਦਾ ਮੈਦਾਨ ਵੀ ਨਹੀਂ ਛੱਡਿਆ, ਗੱਲਬਾਤ ਦਾ ਸੱਦਾ ਹੀ ਪ੍ਰਵਾਨ ਕੀਤਾ ਹੈ, ਪਰ ਨਾਲ ਦੀ ਨਾਲ ਹੀ ਜਿਹੜਾ ਹੈਗਾ 24 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ, ਜਿਹਦੇ ਚ 25-30 ਜਥੇਬੰਦੀਆਂ ਕਿਸਾਨਾਂ ਦੀਆਂ ਸ਼ਾਮਲ ਹੈ, ਉਹਨਾਂ ਵੱਲੋਂ ਦਿੱਲੀ 'ਚ ਆਪਣੀ ਵੱਡੀ ਮੀਟਿੰਗ ਹੋ ਰਹੀ ਹੈ। ਉਸ ਮੀਟਿੰਗ 'ਚ ਤੈਅ ਹੋ ਰਿਹਾ ਹੈ ਕਿ ਖਨੌਰੀ ਤੇ ਕੀ ਉਹਨਾਂ ਦੇ ਨਾਲ ਮੁਕੰਮਲ ਏਕਤਾ ਪੋਸੀਬਲ ਹੈ ਜਾਂ ਜਿਹੜੀ ਪ੍ਰੋਗਰਾਮਾਂ ਤੇ ਆਧਾਰਿਤ ਏਕਤਾ ਕਰੀ ਜਾਏ, ਪ੍ਰੋਗਰਾਮਾਂ ਤੇ ਆਧਾਰਿਤ ਹੋਏਗੀ ਜਾਂ ਮੁਕੰਮਲ ਏਕਾ ਹੋਏਗਾ। ਔਰ ਪੋਜ਼ਿਟਿਵ ਸਾਈਨ ਜ਼ਰੂਰ ਹੈ ਕਿ ਹਾਂ, ਪੱਕੀ ਹੁੰਗਾਰਾ ਅਗਲੇ ਦਿਨਾਂ 'ਚ ਖਨੌਰੀ ਤੇ ਸ਼ੰਭੂ ਬਾਰਡਰ ਦੇ ਜਿਹੜੇ ਪ੍ਰੋਗਰਾਮ ਹੈ ਤੇ ਸੰਯੁਕਤ ਕਿਸਾਨ ਮੋਰਚਾ ਸਾਂਝੇ ਤੌਰ ਤੇ ਪ੍ਰੋਗਰਾਮਾਂ ਦਾ ਐਲਾਨ ਹੋਣ ਦੀ ਪੋਸੀਬਿਲਿਟੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਸੇ ਤਰੀਕੇ ਨਾਲ ਜਦੋਂ ਆਪਾਂ 26 ਜਨਵਰੀ ਦੀ ਗੱਲ ਕਰਦੇ ਹਾਂ, 26 ਜਨਵਰੀ ਨੂੰ ਟਰੈਕਟਰ ਮਾਰਚ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚਾ, ਜਿਹਦਾ ਮੈਂ ਗੱਲ ਕਰਾਂਗਾ, ਵੱਡਾ ਮੋਰਚਾ ਇੱਦਾਂ ਜਿਹਦੀ ਅਗਵਾਈ ਡੱਲੇਵਾਲ ਸਾਹਿਬ ਕਰ ਰਿਹਾ ਹੈ, ਸਰਵਣ ਸਿੰਘ ਪੰਧੇਰ ਜਿਸ ਜਥੇਬੰਦੀ ਦੀ ਅਗਵਾਈ ਕਰ ਰਿਹਾ ਹੈ, ਇਹ ਤਿੰਨਾਂ ਚਾਰਾਂ ਸਾਰੇ ਫੋਰਮ ਵੱਲੋਂ ਸਾਂਝੇ ਤੌਰ ਤੇ ਟਰੈਕਟਰ ਮਾਰਚ ਕੀਤਾ ਜਾਏਗਾ। ਉਹਦਾ ਨਿਸ਼ਾਨਾ ਇੱਕੋ ਹੀ ਹੈ ਕਿ ਭਾਜਪਾ ਦੇ ਦਫ਼ਤਰਾਂ ਅੱਗੇ, ਭਾਜਪਾ ਦੇ ਪਾਰਲੀਮੈਂਟ ਮੈਂਬਰਾਂ ਅੱਗੇ ਟਰੈਕਟਰ ਮਾਰਚ, ਟਰੈਕਟਰ ਖੜੇ ਕੀਤੇ ਜਾਣਗੇ ਜਾ ਕੇ ਔਰ ਸੁਨੇਹਾ ਦਿੱਤਾ ਜਾਏਗਾ ਕਿ ਜਦ ਤੱਕ ਇਹ ਦੇਸ਼ ਦੀ ਹਕੂਮਤ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਣਗੀਆਂ, ਇਹ ਜੈਕਾਰੇ ਇਦਾਂ ਹੀ ਬੁਲੰਦ ਰਹਿਣਗੇ ਜਦ ਤੱਕ ਸਾਡਾ ਅੰਦੋਲਨ ਜਿਹੜਾ ਹੈਗਾ ਨੇਪਰੇ ਜਾਂ ਜੋ ਸਿੱਟੇ ਕਿਸਾਨ ਚਾਹੁੰਦੇ ਆ ਉਹ ਸਾਹਮਣੇ ਨਹੀਂ ਆਉਣਗੇ।
ਜੀ, ਸੋ ਜਿੱਦਾਂ ਕਿ ਕੇਂਦਰ ਵੱਲੋਂ ਸੱਦਾ ਦਿੱਤਾ ਗਿਆ ਹੈ ਵੀ ਅਸੀਂ 14 ਤਰੀਕ ਨੂੰ ਮੀਟਿੰਗ ਕਰਾਂਗੇ, ਪਰ ਸਰਵਣ ਸਿੰਘ ਪੰਧੇਰ ਹੋਣੀ ਕਹਿੰਦੇ ਨੇ ਕਿ ਚੰਡੀਗੜ੍ਹ ਦੇ ਵਿੱਚ ਮੀਟਿੰਗ ਨਾ ਕੀਤੀ ਜਾਵੇ, ਦਿੱਲੀ ਦੇ ਵਿੱਚ ਮੀਟਿੰਗ ਕੀਤੀ ਜਾਵੇ ਜੀ।
ਜੀ ਬਲਵਿੰਦਰ। ਬਿਲਕੁਲ, ਇਹ ਕਈ ਹੋਰ ਆਗੂਆਂ ਨੇ ਵੀ ਕਿਹਾ। ਸਰਵਣ ਸਿੰਘ ਪੰਧੇਰ, ਦੇਖੋ, ਇਸ ਕਰਕੇ ਵੀ ਮੈਂ ਕਹਿੰਦਾ ਉਹਨਾਂ ਕਿ ਉਹਨਾਂ ਦੀ ਗੱਲ ਦਾ ਨੋਟਿਸ ਲੈਣਾ ਬਣਦਾ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਜਿਹਦੇ 'ਚ ਜਗਜੀਤ ਸਿੰਘ ਡੱਲੇਵਾਲ ਨੇ ਤੇ ਉਹਦੇ ਭਾਈਵਾਲ ਅੰਦੋਲਨ ਦੇ ਸਰਵਣ ਸਿੰਘ ਪੰਧੇਰ। ਜੇ ਸਰਵਣ ਸਿੰਘ ਪੰਧੇਰ ਇਹ ਕੋਈ ਸਵਾਲ ਉਠਾਉਂਦੇ, ਦੇਖੋ ਦੋ ਗੱਲਾਂ ਸਰਵਣ ਸਿੰਘ ਪੰਧੇਰ ਨੇ ਇਸ ਮਾਮਲੇ ਬਾਰੇ ਕੀਤੀਆਂ। ਇੱਕ ਤਾਂ ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਛੱਡ ਦੇਣਾ ਚਾਹੀਦਾ ਔਰ ਜਿਹੜਾ ਮੈਦਾਨ 'ਚ ਆ ਕੇ ਅੰਦੋਲਨ ਦੀ ਅਗਵਾਈ ਕਰਨੀ ਚਾਹੀਦੀ, ਇਹਦੇ ਨਾਲ ਬਹੁਤ ਵੱਡਾ ਹੁਲਾਰਾ ਮਿਲੇਗਾ ਅੰਦੋਲਨ ਨੂੰ। ਖੈਰ, ਲੱਗਦਾ ਕਿ ਡੱਲੇਵਾਲ ਸਾਹਿਬ ਇਸ ਗੱਲ ਨਾਲ ਤਾਂ ਸਹਿਮਤ ਨਹੀਂ ਹੈ। ਦੂਜੀ ਗੱਲ ਦਿੱਲੀ ਦੀ ਮੀਟਿੰਗ ਦੀ ਗੱਲ ਵੀ ਹੈ।
ਇਹ ਜਿਹੜੇ ਡੱਲੇਵਾਲ ਸਾਹਿਬ ਦੇ ਹਮਾਇਤੀ ਆ, ਸਾਥੀ ਆ, ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਮੀਟਿੰਗ ਦਿੱਲੀ 'ਚ ਹੋਣੀ ਚਾਹੀਦੀ ਹੈ, ਪਰ ਕਿਉਂਕਿ ਕੇਂਦਰ ਸਰਕਾਰ ਨੇ ਪਹਿਲੀ ਮੀਟਿੰਗ ਜਿਹੜੀ ਹੈਗੀ ਉਹ ਚੰਡੀਗੜ੍ਹ ਤੈਅ ਕੀਤੀ ਹੈ, ਹੁਣ ਲੱਗਦਾ ਤੇ ਇਹ ਹੈ ਕਿ ਮੀਟਿੰਗ ਦਾ ਸ਼ਾਇਦ ਤਬਦੀਲ, ਪਰ ਜੇ ਅੱਗੇ ਕੋਈ ਗੁੰਜਾਇਸ਼ ਬਣੇਗੀ ਡਾਇਲਾਗ ਚੋਂ ਤਾਂ ਦਿੱਲੀ ਦੀ ਮੀਟਿੰਗ ਵੀ ਪੋਸੀਬਲ ਹੈ। ਸੋ ਮੀਟਿੰਗਾਂ ਦਿੱਲੀ ਹੋਣ ਚਾਹੇ ਚੰਡੀਗੜ੍ਹ ਹੋਣ, ਸਵਾਲ ਇਸ ਗੱਲ ਦਾ ਹੈ ਕਿ ਨਤੀਜੇ ਕੀ ਆਉਂਦੇ ਆ। ਸੰਯੁਕਤ ਕਿਸਾਨ ਮੋਰਚੇ ਦੇ ਆਗੂ ਚਾਹੇ ਡੱਲੇਵਾਲ ਹੋਣ, ਚਾਹੇ ਡਾਕਟਰ ਦਰਸ਼ਨਪਾਲ ਹੋਣੀ ਹੋਣ, ਜੋਗਿੰਦਰ ਸਿੰਘ ਉਗਰਾਹਾਂ ਹੋਣ, ਨਿਸ਼ਾਨਾ ਸਾਰਿਆਂ ਦਾ ਇੱਕੋ ਹੀ ਹੈ ਕਿ ਜਿਸ ਤਰ੍ਹਾਂ ਫਸਲਾਂ ਦੇ ਵਾਜਬ ਭਾਅ ਦੀ ਗੱਲ ਆਪਾਂ MSP ਦੀ ਗੱਲ ਕਰਦੇ ਹਾਂ, ਉਹ ਜਿਹੜਾ ਹੈ ਕਿ ਵਾਜਬ ਜਿਹੜੀ ਕੀਮਤ ਮਿਲਣੀ ਚਾਹੀਦੀ ਹੈ, ਕਿਸਾਨਾਂ ਦੇ ਕਰਜ਼ੇ ਦੀ ਗੱਲ ਹੋਣੀ ਚਾਹੀਦੀ ਹੈ, ਜਿਹੜੇ ਝੂਠੇ ਕੇਸ ਬਣੇ ਕੇਸ ਵਾਪਸ ਹੋਣੇ ਚਾਹੀਦੇ ਹੈ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਨਿਸ਼ਾਨਾ ਉਹ ਸਾਰਿਆਂ ਦਾ ਸਾਂਝਾ ਹੈ, ਅੰਦੋਲਨ ਵੀ ਹੁਣ ਸਾਂਝਾ ਹੋਏਗਾ, ਜਥੇਬੰਦੀਆਂ ਵੱਖਰੇ ਵੱਖਰੇ ਤੌਰ ਤੇ ਆਪਣੇ ਪ੍ਰੋਗਰਾਮ ਜਾਰੀ ਰੱਖਣਗੀਆਂ।
ਜੀ ਜੀ ਜੀ
ਜੀ
ਜੀ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।